ਹਾਂਜੀ ਤੁੰਗ ਸਾਹਿਬ, ਅੱਜ ਕੱਲ੍ਹ ਪ੍ਰੋਫਟ ਬਜਿੰਦਰ ਵਾਲਾ ਇੱਕ ਮਸਲਾ ਬੜਾ ਭਖਿਆ ਪਿਆ ਵਾ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ ਤੁਸੀਂ?
ਸਭ ਤੋਂ ਪਹਿਲਾਂ ਤੇ ਮੈਂ Punjab NOW TV ਨੂੰ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਲਾਮ, ਸਤਿ ਸ਼੍ਰੀ ਅਕਾਲ ਅਤੇ ਨਮਸਕਾਰ ਜੀ। ਅੱਜ ਜੋ ਕਾਫੀ ਮੁੱਦਾ ਗਰਮਾਇਆ ਪਿਆ ਵਾ ਪੂਰੇ ਪੰਜਾਬ ਦੇ ਵਿੱਚ ਪ੍ਰੋਫਟ ਬਜਿੰਦਰ ਜੀ ਦਾ, ਬੜਾ ਚਿੰਤਾਜਨਕ ਵਿਸ਼ੇ ਆ। ਔਰ ਮੈਂ ਸਮਝਦਾ ਵਾਂ ਕਿ ਇਹ ਮਾਣਯੋਗ ਅਦਾਲਤ ਨੇ ਉਹਨਾਂ ਨੂੰ, ਅਗਰ ਉਹਨਾਂ ਨੇ ਕੋਈ ਗੁਨਾਹ ਕੀਤਾ ਵਾ ਤੇ ਉਹਦੀ ਸਜ਼ਾ ਉਹਨੂੰ ਸੁਣਾ ਦਿੱਤੀ ਗਈ ਆ ਔਰ ਬੜੀ ਜਲਦਬਾਜ਼ੀ ਵਿੱਚ ਸਜ਼ਾ ਸੁਣਾਈ ਗਈ ਆ। ਪਰ ਕੁਝ ਜਥੇਬੰਦੀਆਂ ਜਾਂ ਕੁਝ ਸ਼ਰਾਰਤੀ ਤੱਤਵ ਸਮਝ ਲਈਏ ਕਿ ਉਹ ਧਰਮ ਨੂੰ ਧਰਮ ਨਾਲ ਲੜਾਉਣ ਦੀ ਨੀਅਤ ਨਾਲ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਐਕਟਿਵ ਹੋਏ ਨੇ ਔਰ ਲਗਾਤਾਰ ਮਸੀਹ ਭਾਈਚਾਰੇ ਨੂੰ, ਮਸੀਹ ਕੌਮ ਨੂੰ ਤਰ੍ਹਾਂ ਤਰ੍ਹਾਂ ਦੇ ਤਰੀਕੇ ਵਰਤ ਕੇ, ਹੱਥਕੰਡੇ ਵਰਤ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ, ਜੋ ਕਿ ਬਹੁਤ ਹੀ ਇੱਕ ਸ਼ਰਮਨਾਕ ਗੱਲ ਹੈ। ਮੈਂ ਸਮਝਦਾ ਵਾਂ ਕਿ ਇਹ ਜੋ ਗੱਲ ਘਟਨਾ ਵਾਪਰੀ ਹੈ, ਪ੍ਰੋਫਟ ਬਜਿੰਦਰ ਜੀ ਦੇ ਉੱਤੇ ਇਲਜ਼ਾਮ ਲਗਾਇਆ ਗਿਆ ਵਾ ਉਸ ਔਰਤ ਵੱਲੋਂ, ਉਹਦੀ ਸਜ਼ਾ ਜਿਹੜੀ ਆ ਪ੍ਰੋਫਟ ਬਜਿੰਦਰ ਜੀ ਨੂੰ ਸੁਣਾ ਦਿੱਤੀ ਗਈ ਆ। ਔਰ ਮੈਂ ਇੱਥੇ ਇਹ ਵੀ ਸਾਫ਼ ਕਰਨਾ ਚਾਹੁੰਦਾ ਵਾਂ ਕਿ ਜਿਸ ਔਰਤ ਨੇ ਉਹਨਾਂ ਦੇ ਉੱਪਰ ਇਲਜ਼ਾਮ ਲਗਾਏ ਨੇ, ਉਹਨਾਂ ਦੇ ਸਹੁਰੇ ਸਾਹਿਬ ਵੱਲੋਂ ਵੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਫੇਸਬੁੱਕ ਦੇ ਉੱਪਰ, ਮੀਡੀਆ ਦੇ ਉੱਪਰ, ਕਿ ਇਸ ਔਰਤ ਦੇ ਪਹਿਲੇ ਵੀ ਤਿੰਨ ਹੋਰ ਬੰਦਿਆਂ ਦੇ ਵੀ ਪਰਚੇ ਜਿਹੜੇ ਆ ਕਰਾਏ ਨੇ, ਜੋ ਕਿ ਚੱਲ ਰਹੇ ਨੇ, ਤੇ ਚੌਥਾ ਪਰਚਾ ਪ੍ਰੋਫਟ ਬਜਿੰਦਰ ਜੀ ਦੇ ਕਰਾਤਾ, ਜਿਹੜਾ ਕਿ ਬਹੁਤ ਜਲਦੀ ਵਿੱਚ ਨਿਆਂਇਆਲੇ ਨੇ ਉਹਦੀ ਸੁਣਵਾਈ ਜਿਹੜੀ ਕਰ ਦਿੱਤੀ ਗਈ ਆ। ਔਰ ਮੈਂ ਸਮਝਦਾ ਵਾਂ ਕਿ ਇਹਦੇ ਪਿੱਛੇ ਬਹੁਤ ਸਾਰੀਆਂ ਏਜੰਸੀਆਂ, ਬਹੁਤ ਸਾਰੇ ਸਲੀਪਰ ਸੈੱਲ ਜਿਹੜੇ ਨੇ ਇਸ ਮਿਨਿਸਟਰੀ ਦੇ ਵਿੱਚ ਕੰਮ ਕਰ ਰਹੇ ਸੀ। ਔਰ ਮੈਂ ਸਮਝਦਾ ਵਾਂ ਕਿ ਇਹ ਜੋ ਸਜ਼ਾ ਸੁਣਾਈ ਗਈ ਆ ਇਸ ਔਰਤ ਦੇ ਕਹਿਣ ਦੇ ਉੱਪਰ, ਮੈਂ ਪੁੱਛਣਾ ਚਾਹੁੰਦਾ ਵਾਂ ਕਿ ਇਹ ਔਰਤ ਜਿਹੜੀ ਆ, ਜਿਹਨੇ ਤਿੰਨ ਬੰਦੇ ਹੋਰ ਵੀ ਫਸਾਏ ਨੇ ਰੇਪ ਕੇਸ 'ਚ, ਤੇ ਚੌਥਾ ਪਾਸਟਰ ਬਜਿੰਦਰ ਜੀ ਦੇ ਉੱਪਰ ਇਲਜ਼ਾਮ ਲਗਾਇਆ ਵਾ, ਇਹ ਔਰਤ ਇਦਾਂ ਹੀ ਤੁਰੀ ਫਿਰਦੀ ਆ, ਜਿਹੜੀ ਤੁਰੇ ਤੁਰੇ ਜਾਂਦੇ ਇਹਦਾ ਬਲਾਤਕਾਰ ਹੋ ਜਾਂਦਾ ਵਾ, ਔਰ ਜਿੱਥੇ ਮਰਜ਼ੀ ਇਹਦੇ ਬਿਆਨਾਂ ਦੇ ਬਿਹਾਫ ਦੇ ਉੱਤੇ ਪਰਚੇ ਦਰਜ ਹੋ ਜਾਂਦੇ ਨੇ। ਔਰ ਮੈਂ ਸਮਝਦਾ ਕਿ ਜੇ ਪ੍ਰੋਫਟ ਬਜਿੰਦਰ ਜੀ ਤੇ ਇਲਜ਼ਾਮ ਲੱਗਾ ਵਾ, ਉਹ ਅੰਦਰ ਹੋ ਗਏ ਨੇ, ਤੇ ਸਮੁੱਚੀ ਕੌਮ ਨੂੰ ਜਿਹੜਾ ਉਹ ਬਦਨਾਮ ਨਾ ਕੀਤਾ ਜਾਵੇ ਔਰ ਕੌਮ ਦੇ ਉੱਪਰ ਉਂਗਲੀ ਨਾ ਚੱਕੀ ਜਾਵੇ, ਜਿਹੜੀ ਬਰਦਾਸ਼ਤਯੋਗ ਨਹੀਂ ਹੈਗੀ। ਕੁਝ ਜਿਹੜੇ ਲੋਕ ਨੇ, ਜਿਸ ਤਰ੍ਹਾਂ ਇੱਕ ਉਹ ਮੰਡ ਜਿਹੜਾ ਵਾ, ਭੰਡ ਵਾ ਲਾ ਲਓ, ਮੈਂ ਤਾਂ ਉਹਨੂੰ ਮੰਡ ਨਹੀਂ, ਉਹਨੂੰ ਭੰਡ ਹੀ ਕਹਿੰਦਾ ਵਾ। ਉਹ ਕੱਲ ਪ੍ਰੋਫਟ ਜੀ ਦੇ ਪੋਸਟਰ ਨੂੰ ਨੀਚੇ ਰੱਖ ਕੇ ਉੱਪਰ ਪੈਰ ਰੱਖ ਰਹੇ ਦੋ ਬਾਬੇ ਜੇ। ਮੈਂ ਪੁੱਛਣਾ ਚਾਹੁੰਦਾ ਵਾਂ ਕਿ ਤੁਹਾਡੇ ਧਰਮ ਦੇ ਵਿੱਚ ਨਹੀਂ ਹੈਗੇ? ਆਸਾਰਾਮ ਜਦੋਂ ਅੰਦਰ ਗਿਆ, ਉਹਦਾ ਮੁੰਡਾ ਗਿਆ, ਨਿਤਿਆਨੰਦ ਜਦੋਂ ਭੱਜ ਗਿਆ, ਰਾਮ ਰਹੀਮ ਜਦੋਂ ਅੰਦਰ ਹੋਇਆ, ਕੀ ਉਹਨਾਂ ਦੀਆਂ ਫੋਟੋ ਉੱਤੇ ਨਹੀਂ ਤੁਸੀਂ ਕਰ ਸਕਦੇ ਸੀ? ਉਦੋਂ ਤੁਹਾਡੀ ਆਵਾਜ਼ ਕਿਉਂ ਨਹੀਂ ਆਈ? ਸਿਰਫ ਈਸਾਈ ਧਰਮ ਦੇ ਉੱਤੇ ਹੀ ਤੁਹਾਡਾ ਜ਼ੋਰ ਕਿਉਂ ਚੱਲਦਾ ਵਾ? ਅੱਜ ਕੁਝ ਸਿੱਖ ਜਥੇਬੰਦੀਆਂ ਦੇ ਲੋਕ ਵੀ ਜਿਹੜੇ ਕਰ ਰਹੇ ਨੇ, ਆ ਕੱਲ ਪਰਸੋਂ ਹੀ ਮੈਂ ਦੇਖਿਆ ਵਾ, ਪਵਿੱਤਰ ਸਥਾਨ ਜਿਹੜਾ ਸ਼੍ਰੀ ਗੁਰਦੁਆਰਾ ਸਾਹਿਬ ਆ, ਉਹਦੀ ਪਰਕਰਮਾ ਦੇ ਅੰਦਰ ਇੱਕ ਰੂਮ ਦੇ ਵਿੱਚ ਇੱਕ ਬਜ਼ੁਰਗ ਆਦਮੀ ਇੱਕ ਲੜਕੀ ਦੇ ਨਾਲ ਨਗਨ ਵਿਵਸਥਾ ਵਿੱਚ ਪਾਇਆ ਜਾਣ ਡਿਆ ਤੇ ਉੱਥੇ ਉਹਨੂੰ ਫੜਨ ਦੇ ਨੇ ਉੱਥੋਂ ਦੇ ਸੇਵਾਦਾਰ। ਫਿਰ ਇੱਕ ਹੋਰ ਗ੍ਰੰਥੀ ਆ ਜਿਹਨੂੰ ਪਰਸੋਂ ਚੌਥ ਸਜ਼ਾ ਹੋਈ ਆ, ਉਹ ਇੱਕ ਬੇਟੀ ਆ, ਮੱਥਾ ਟੇਕਣ ਗਈ ਆ, ਅਰਦਾਸ ਕਰਨ ਗਈ ਆ, ਉਹਦੇ ਨਾਲ ਉਹਨੇ ਜਬਰ ਜਨਾਹ ਕੀਤਾ ਨਾਬਾਲਗ ਕੁੜੀ ਨਾਲ, ਉਹਦੀ ਉਹਨੂੰ ਉਮਰ ਕੈਦ ਦੀ ਸਜ਼ਾ ਹੋਈ ਆ। ਆਹੋ ਕੱਲ ਪਰਸੋਂ ਇੱਕ ਸੰਤ ਵਾ ਜਿਹਦਾ ਆਪਣੀ ਨੂੰਹ ਦੇ ਨਾਲ ਚੱਕਰ ਨਿਕਲਿਆ, ਉਹਨੂੰ ਵੀ ਫੜਿਆ ਗਿਆ ਵਾ। ਇਹ ਮੈਂ ਸਮਝਦਾ ਵਾਂ ਵੀ ਐਸੇ ਲੋਕ ਜਿਹੜੇ ਆ ਹਰ ਧਰਮ ਦੇ ਵਿੱਚ ਹੁੰਦੇ ਨੇ। ਕੋਈ ਇੱਕ ਧਰਮ ਜਿਹੜਾ ਵਾ ਦੁੱਧ ਦਾ ਧੋਤਾ ਨਹੀਂ ਆ। ਇਦਾਂ ਦੇ ਜਿਹੜੇ ਅਗਰ ਕੋਈ ਮਾੜੇ ਅਨਸਰ ਨੇ ਜਾਂ ਮਾੜੇ ਲੋਕ ਨੇ, ਉਹ ਹਰ ਧਰਮ 'ਚ ਨੇ, ਲੇਕਿਨ ਸਾਰਾ ਧਰਮ ਨੂੰ ਆਪਾਂ ਬਦਨਾਮ ਨਹੀਂ ਕਰ ਸਕਦੇ, ਹਰ ਪੂਰੇ ਧਰਮ ਦੇ ਉੱਤੇ ਉਂਗਲੀ ਨਹੀਂ ਉਠਾ ਸਕਦੇ। ਇਹ ਇੱਕ ਮਾੜੀ ਗੱਲ ਆ। ਜਿਹੜਾ ਸਾਡਾ ਆਪਸੀ ਪਿਆਰ ਬਣਿਆ ਹੋਇਆ ਵਾ, ਆਪਣਾ ਮਸੀਹ ਭਾਈ ਦਾ ਸਿੱਖਾਂ ਦੇ ਨਾਲ, ਮਸੀਹ ਭਾਈ ਦਾ ਈਸਾਈਆਂ ਨਾਲ, ਮੁਸਲਮਾਨਾਂ ਨਾਲ, ਕਹਿੰਦੇ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਵਿੱਚ ਸਾਰੇ ਭਾਈ ਭਾਈ। ਇਹ ਜਿਹੜਾ ਭਾਈਚਾਰਕ ਸਾਂਝ ਜਿਹੜੀ ਸਾਡੀ ਬਣੀ ਆ, ਇੱਕ ਗੁਲਦਸਤਾ ਬਣਿਆ ਵਾ, ਇਹਨੂੰ ਖਿਲਾਰਨ ਦੀ, ਇਹਨੂੰ ਤੋੜਨ ਦੀ ਕੋਸ਼ਿਸ਼ ਜਿਹੜੀ ਆ ਇਹ ਲੋਕ ਨਾ ਕਰਨ।
ਤੁੰਗ ਸਾਹਿਬ, ਵੈਸੇ ਤੁਹਾਡਾ ਨਜ਼ਰੀਆ ਤਾਂ ਚਲੋ ਠੀਕ ਹੈ ਕਿ ਵਧੀਆ ਗੱਲ ਹੈ ਕਿ ਕਿਸੇ ਧਰਮ ਨੂੰ ਟਾਰਗੇਟ ਨਹੀਂ ਕਰਨਾ ਚਾਹੀਦਾ, ਪਰ ਪ੍ਰੋਫੈਸਰ ਜਿਹੜਾ ਬਰਜਿੰਦਰ ਨੂੰ ਸਜ਼ਾ ਹੋਈ ਆ, ਤੁਸੀਂ ਕੀ ਮੰਨਦੇ ਹੋ ਵੀ ਸਹੀ ਹੋਈ ਆ, ਗਲਤ ਹੋਈ ਆ, ਕੀ ਹੋਈ ਆ? ਕਿਉਂਕਿ ਲੋਕ ਤਾਂ ਸਹੀ ਮੰਨਦੇ ਪਏ, ਕਿਉਂਕਿ 18 ਦਾ ਕੇਸ ਚੱਲਦਾ ਪਿਆ ਸੀ, 18 ਤੋਂ ਬਾਅਦ ਕੇਸ ਚੱਲਿਆ, ਇਹ ਐਵੀਡੈਂਸ ਹੋਈਆਂ ਹੋਣਗੀਆਂ, ਕੋਰਟ ਨੇ ਕੁਝ ਸੁਣਿਆ ਹੋਊਗਾ, ਪੱਖ ਪੇਸ਼ ਕੀਤੇ ਹੋਣਗੇ, ਉਹਨਾਂ ਦੀ ਕੋਰਟ ਨੇ ਬਹਿਸ ਵੀ ਕੀਤੀ, ਉਹਨਾਂ ਦੇ ਜੱਜ ਵਕੀਲ ਵੀ ਗਏ ਹੋਣਗੇ। ਸਜ਼ਾ ਹੋਣ ਦਾ ਕਾਰਨ ਕੀ ਮੰਨਦੇ ਵੀ ਇਹ ਗਲਤ ਸਜ਼ਾ ਹੋ ਗਈ ਹੈ?
ਮੈਂ ਨਿਆਂਇਆਲੇ ਦੇ ਖਿਲਾਫ ਨਹੀਂ ਆ, ਲੇਕਿਨ ਮੈਂ ਇੱਥੇ ਇੱਕ ਗੱਲ ਸਾਫ਼ ਕਰਨਾ ਚਾਹੁੰਦਾ ਕਿ ਕਿਸੇ ਦੇ ਕਹਿਣ ਦੇ ਉੱਪਰ ਇੱਕ ਲੇਡੀ ਨੇ ਕਹਿ ਤਾ ਕਿ ਮੇਰੇ ਨਾਲ ਬਲਾਤਕਾਰ ਹੋ ਗਿਆ ਤੇ ਉਹਦੇ ਬਿਹਾਫ ਦੇ ਉੱਤੇ ਸਜ਼ਾ, ਨਾ ਤੇ ਉਹਦਾ ਮੈਡੀਕਲ ਹੋਇਆ, ਨਾ ਕੋਈ ਵੀਡੀਓਗ੍ਰਾਫੀ ਸਾਹਮਣੇ ਆਈ ਆ। ਸਿਰਫ ਕਹਿਣ ਦੇ ਨਾਲ ਹੀ ਕਿਸੇ ਨੂੰ ਐਡੀ ਵੱਡੀ ਸਜ਼ਾ ਜਿਹੜੀ ਆ, ਉਹਦੇ ਪਰਿਵਾਰ ਨੂੰ ਤੇ ਉਸ ਇਨਸਾਨ ਨੂੰ ਸਜ਼ਾ ਦੇ ਦੇਣੀ ਆ, ਮੈਂ ਇਸ ਚੀਜ਼ ਨੂੰ ਗਲਤ ਸਮਝਦਾ ਜੀ।
ਤੁੰਗ ਸਾਹਿਬ, ਇੱਕ ਤਾਜ਼ਾ ਮਾਮਲਾ ਵਾ, ਇੱਕ ਗੁਰਦਾਸਪੁਰ ਦਾ ਹੀ ਇੱਕ ਪਾਸਟਰ ਆ, ਉਹਨੇ ਤੇ ਵੀ ਕੱਲ੍ਹ ਦਾ ਪਰਚਾ ਦਰਜ ਹੋ ਗਿਆ, ਉਹ ਤੇ ਬਲਾਤਕਾਰ ਜਬਰ ਜਨਾਹ ਦਾ ਪਰਚਾ ਦਰਜ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਹਰ ਧਰਮ 'ਚ ਮਾੜੇ ਬੰਦੇ ਨੇ। ਔਰ ਇਹ ਜਿਹੜਾ ਮਸਲਾ ਗੁਰਦਾਸਪੁਰ ਵਾਲਾ ਪਿਛਲੇ 2 ਸਾਲ ਤੋਂ ਚੱਲਦਾ ਆ ਰਿਹਾ ਵਾ। 2 ਸਾਲ ਬਾਅਦ ਹੁਣ ਇਹ ਦੁਬਾਰਾ ਇਹਨੂੰ ਚੁੱਕਿਆ ਗਿਆ ਵਾ, ਕਿਉਂਕਿ ਏਜੰਸੀਆਂ ਕੰਮ ਕਰਦੀਆਂ, ਕੌਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼। ਅੱਜ ਤੋਂ 2 ਸਾਲ ਪਹਿਲਾਂ ਕਿਉਂ ਨਹੀਂ ਚੁੱਕਿਆ? ਇਹ ਮਸਲਾ 2 ਸਾਲ ਪਹਿਲਾਂ ਦਾ ਵਾ, ਪਰ ਜੇ ਚੁੱਕਿਆ ਗਿਆ, ਅਗਰ ਉਹ ਗੁਨੇਗਾਰ ਆ ਤਾਂ ਉਹਨੂੰ ਸਜ਼ਾ ਜਿਹੜੀ ਆ ਉਹ ਬਣਦੀ ਬਣਦੀ ਮਿਲਣੀ ਚਾਹੀਦੀ ਆ। ਅਗਰ ਕਿਸੇ ਦੀ ਧੀ ਨਾਲ ਹੋਇਆ ਵਾ, ਬੇਟੀ ਨਾਲ ਹੋਇਆ ਵਾ, ਤੇ ਉਹ ਜਿਹਨੇ ਵੀ ਕੀਤਾ ਉਹਨੂੰ ਸਜ਼ਾ ਜਿਹੜੀ ਆ, ਸਖਤ ਤੋਂ ਸਖਤ ਜਿਹੜੀ ਸਜ਼ਾ ਉਹ ਮਿਲਣੀ ਚਾਹੀਦੀ ਹੈ, ਚਾਹੇ ਉਹ ਕੋਈ ਵੀ ਸ਼ਖਸ ਹੈ, ਚਾਹੇ ਉਹ ਪਾਸਟਰ ਹੈ, ਚਾਹੇ ਕੋਈ ਆਮ ਆਦਮੀ ਹੈ।
ਤੁੰਗ ਸਾਹਿਬ, ਆਮ ਤੌਰ ਤੇ ਲੋਕਾਂ ਦੀ ਵਿਚਾਰਧਾਰਾ ਬਣ ਗਈ ਆ, ਜਥੇਬੰਦੀਆਂ ਦੀ ਵਿਚਾਰਧਾਰਾ ਕਹਿ ਲਓ, ਲੋਕਾਂ ਦੀ ਵਿਚਾਰਧਾਰਾ ਬਣ ਕਿ ਇਸਾਈ ਧਰਮ ਦੇ ਵਿੱਚ ਜਿਹੜਾ ਪਖੰਡਵਾਦ ਬਹੁਤ ਜ਼ਿਆਦਾ ਆ, ਜਿਸ ਤਰ੍ਹਾਂ ਕਹਿੰਦੇ ਆ ਜੀ ਅਸੀਂ ਲੂਲਿਆਂ ਨੂੰ ਖੜ੍ਹੇ ਕਰ ਦਿੰਦੇ ਆ, ਕੈਂਸਰ ਵਾਲਾ ਮਰੀਜ਼ ਠੀਕ ਕਰ ਦਿੰਦੇ ਆ, ਕੀ ਇਹ ਚੀਜ਼ਾਂ ਸਹੀ ਮਾਇਨੇ ਵਿੱਚ ਹੈਗੀਆਂ ਨੇ, ਹੁੰਦੀਆਂ ਨੇ ਕਿ ਜਾਂ ਇਹ ਪ੍ਰੋਪਗੈਂਡਾ ਹੋ ਰਿਹਾ?
ਦੇਖੋ ਜੀ, ਪਖੰਡਵਾਦ ਕਿਸ ਧਰਮ 'ਚ ਨਹੀਂ ਹੈਗਾ। ਹੁਣ ਬਹੁਤ ਸਾਰੇ ਲੋਕ ਨੇ ਲੰਮੇ ਪੈ ਪੈ ਕੇ ਕਦੀ ਦਰਸ਼ਨਾਂ ਨੂੰ ਜਾਂਦੇ ਨੇ, ਪਹਾੜਾਂ ਨੂੰ ਜਾਂਦੇ ਨੇ, ਕਦੀ ਕਿਸੇ ਪਾਸੇ ਨੂੰ ਜਾਂਦੇ ਨੇ, ਵਿਲ ਵਿਲ ਕੇ ਜਾਂਦੇ ਨੇ, ਕੀ ਉਹ ਪਖੰਡਵਾਦ ਨਹੀਂ ਹੈਗਾ? ਮੈਂ ਇਹ ਚੀਜ਼ ਸਮਝਦਾ ਵਾਂ, ਹਰ ਚੀਜ਼ ਸੰਭਵ ਹੈ। ਜੋ ਇਹ ਕਹਿੰਦੇ ਨੇ ਕਿ ਠੀਕ ਹੋਣਾ, ਠੀਕ ਹੁੰਦੇ ਨੇ ਲੋਕ, ਹਜ਼ਾਰਾਂ ਦੀ ਤਾਦਾਦ 'ਚ ਲੋਕ ਠੀਕ ਹੁੰਦੇ ਨੇ। ਇਹਨਾਂ ਨੂੰ ਕੋਈ ਪ੍ਰੋਫਟ ਨਹੀਂ ਠੀਕ ਕਰਦਾ, ਨਾ ਪ੍ਰੋਫਟ ਅੰਕੁਰ ਨਰੂਲਾ ਜੀ ਠੀਕ ਕਰਦੇ, ਨਾ ਪ੍ਰੋਫਟ ਬਜਿੰਦਰ ਜੀ ਠੀਕ ਕਰਦੇ, ਨਾ ਜਾਂ ਹੋਰ ਕੋਈ ਪ੍ਰੋਫਟ ਨਹੀਂ ਠੀਕ ਕਰਦੇ। ਉਹ ਠੀਕ ਸਿਰਫ ਪ੍ਰਾਰਥਨਾ ਕਰੋ ਪ੍ਰਭੂ ਯਿਸੂ ਮਸੀਹ ਕੋਲ, ਪ੍ਰਭੂ ਯਿਸੂ ਮਸੀਹ ਠੀਕ ਕਰਦੇ ਨੇ। ਇਹ ਤੁਹਾਡੇ ਵਿਸ਼ਵਾਸ ਨੇ ਉਹਨਾਂ ਨੂੰ ਚੰਗਿਆਂ ਕਰਨਾ ਵਾ।
ਤੇ ਫਿਰ ਤੁੰਗ ਸਾਹਿਬ, ਆਪਾਂ ਨੂੰ ਵੀਡੀਓ ਪਾਉਣ ਦੀ ਵੀ ਕੀ ਲੋੜ ਹੈ ਵੀ ਆਹ ਵੇਖੋ ਜੀ, ਮੈਂ ਇਹਨੂੰ ਠਾਲ ਕੇ ਖੜ੍ਹਾ ਕਰਤਾ, ਇਹਨੂੰ ਮੈਂ ਤੋੜ ਦਿੱਤਾ। ਤੇ ਜਦੋਂ ਕਰਦਾ ਹੀ ਪਰਮਾਤਮਾ ਠੀਕ ਹੈ, ਫਿਰ ਆਪਾਂ ਵੀਡੀਓ ਪਾ ਕੇ ਦੱਸਣਾ ਕੀ ਚਾਹੁੰਦੇ ਫਿਰ?
ਬਿਲਕੁਲ, ਮੈਂ ਇਸ ਚੀਜ਼ ਤੋਂ ਮੈਂ ਸਿਰੇ ਤੋਂ ਨਕਾਰਦਾ ਵਾਂ ਕਿ ਅਗਰ ਜੇ ਕੋਈ ਕਹਿੰਦਾ ਕਿ ਮੈਂ ਇਹਨੂੰ ਠੀਕ ਕਰਦਾ, ਠੀਕ ਇਨਸਾਨ ਦੇ ਹੱਥ ਵਿੱਚ ਕੁਛ ਨਹੀਂ ਆ। ਸਿਰਫ ਜੋ ਕਰਨਾ ਹੁੰਦਾ ਪਰਮਾਤਮਾ ਨੇ ਕਰਨਾ, ਅਕਾਲ ਪੁਰਖ ਨੇ ਕਰਨਾ ਹੁੰਦਾ ਵਾ ਜੀ।
ਨਹੀਂ, ਪਰਮਾਤਮਾ ਜਿਹੜਾ ਕੰਮ ਕਰਦਾ, ਉਹ ਤੇ ਫਿਰ ਚੁੱਪਚਾਪ ਕਰ ਜਾਣਾ ਚਾਹੀਦਾ। ਫਿਰ ਤੇ ਇਹਦਾ ਰੌਲਾ ਪਾਉਣ ਦੀ ਲੋੜ ਹੀ ਨਹੀਂ, ਇਹਦੀਆਂ ਵੀਡੀਓ ਪਾਉਣ ਦੀ ਲੋੜ ਹੀ ਨਹੀਂ ਵੀ ਆਹ ਵੇਖੋ ਜੀ, ਆਪਾਂ ਇਹਨੂੰ ਵੀ ਠਾਲਤਾ, ਇਹਨੂੰ ਵੀ ਠਾਲਤਾ। ਉਹਦੇ ਫਿਰ ਇੰਨਾ ਖੜ੍ਹਾ ਕਰਨ ਦੀ ਕੀ ਲੋੜ ਹੈ?
ਦੇਖੋ ਜੀ, ਜਦ ਤੱਕ ਤੁਹਾਨੂੰ ਭੁੱਖ ਲੱਗਦੀ ਆ, ਤੁਸੀਂ ਰੋਟੀ ਕਿਸੇ ਨੂੰ ਕਹੋਗੇ ਨਹੀਂ, ਘਰਦਿਆਂ ਨੂੰ, ਮਾਂ-ਬਾਪ ਨੂੰ ਕਹੋਗੇ ਮੈਨੂੰ ਭੁੱਖ ਲੱਗੀ ਆ, ਆਪਣੀ ਔਰਤ ਨੂੰ ਕਹੋਗੇ ਨਹੀਂ ਮੈਨੂੰ ਭੁੱਖ ਲੱਗੀ, ਮੈਨੂੰ ਰੋਟੀ ਪਾ ਕੇ ਦੇ ਦੇ, ਤੇ ਓਨੀ ਦੇਰ ਰੋਟੀ ਮਿਲਣੀ ਨਹੀਂ ਆ। ਤੇ ਜਦੋਂ ਤੱਕ ਤੁਸੀਂ ਜਦੋਂ ਆਪਣਾ ਦੁੱਖੜਾ ਜਿਹੜਾ ਵਾ, ਚਾਹੇ ਪਰਮੇਸ਼ਰ ਦੇ ਕਿਸੇ ਦਾਸ ਦੇ ਥਰੂ ਜਾਂ ਆਪ ਖੁਦ ਪਰਮੇਸ਼ਰ ਦੇ ਅਗਾੜੀ ਆਪਣਾ ਦੁੱਖੜਾ ਰੋ ਕੇ ਜਾਂ ਦੱਸਦੇ ਨਹੀਂ ਹੈਗੇ, ਓਨੀ ਦੇਰ ਪਰਮੇਸ਼ਰ ਨੇ ਕਿੱਥੇ ਸੁਣਨੀ ਆ? ਜਦੋਂ ਤੁਸੀਂ ਪਰਮੇਸ਼ਰ ਨੂੰ ਦੱਸੋਗੇ ਕਿ ਰੋਵੋਗੇ ਉਹਦੇ ਅਗਾੜੀ ਕਿ ਪਰਮਾਤਮਾ ਮੈਨੂੰ ਚੰਗਿਆਂ ਕਰ, ਮੇਰੀ ਇਹ ਮੁਸੀਬਤ ਆ, ਪਰਮਾਤਮਾ ਸੁਣਦਾ ਵਾ, ਜਿਉਂਦਾ ਪਰਮੇਸ਼ਰ ਆ, ਉਹਨੇ ਸੁਣਨੀ ਸੁਣਨੀ ਆ, ਉਹ ਸੁਣਦਾ ਤੇ ਉਹ ਚੰਗਿਆਂ ਕਰ ਦਿੰਦਾ।
ਤੇ ਫਿਰ ਤੁੰਗ ਸਾਹਿਬ, ਇਹ 'ਚ ਪਾਸਟਰ ਨੂੰ ਵਿਚੋਲਾ ਪਾਉਣ ਦੀ ਵੀ ਲੋੜ ਹੈ? ਫਿਰ ਤੇ ਸਿੱਧੀ ਵੀ ਗੱਲ ਕੀਤੀ ਜਾ ਸਕਦੀ ਹੈ।
ਦੇਖੋ ਜੀ, ਮੈਂ ਇਹ ਨਹੀਂ ਕਹਿੰਦਾ, ਮੈਂ ਤੁਹਾਨੂੰ ਗੱਲ ਕਲੀਅਰ ਕੀਤੀ ਆ ਕਿ ਜਿਹੜਾ ਇਨਸਾਨ ਵਿਸ਼ਵਾਸ ਨਾਲ ਖੁਦ ਪ੍ਰਾਰਥਨਾ ਕਰੇ, ਉਹ ਵੀ ਕਰ ਸਕਦਾ। ਔਰ ਜੇ ਪਾਸਟਰ ਜਿਹੜੇ ਨੇ, ਉਹ ਖੁਦਾ ਦੇ ਨਾਲ ਜੋੜਨ ਦਾ ਕੰਮ ਕਰਦੇ ਨੇ। ਹਰ ਇਨਸਾਨ ਨੂੰ ਇੰਨੀ ਨੌਲੇਜ, ਜਿਹੜੇ ਇੰਨੇ ਨਬੀ ਹੋਏ ਨੇ, ਸਾਡੇ ਪੁਰਾਣੇ ਅਹਿਦਨਾਮੇ ਵਿੱਚ ਬਹੁਤ ਸਾਰੇ ਨਬੀ ਨੇ, ਉਹਨਾਂ ਨਬੀਆਂ ਦਾ ਕੰਮ ਸੀ, ਉਹਨਾਂ ਨੇ ਖੁਦਾ ਦਾ ਸ਼ੁਭ ਸਮਾਚਾਰ ਸੁਣਾਇਆ, ਖੁਦਾ ਦਾ ਗਿਆਨ ਲੋਕਾਂ ਨੂੰ ਵੰਡਿਆ, ਖੁਦਾ ਦੇ ਨਾਲ ਲੋਕਾਂ ਨੂੰ ਜੋੜਿਆ ਤੇ ਲੋਕੀ ਖੁਦਾ ਦੇ ਨਾਲ ਜੁੜਦੇ ਜਾਂਦੇ ਪਏ ਨੇ।
ਐਡੇ ਐਡੀਆਂ ਵੱਡੀਆਂ ਤੁੰਗ ਸਾਹਿਬ ਮਿਨਿਸਟਰੀਆਂ ਚੱਲਣ ਡੀਆਂ ਨੇ, ਇੰਨੇ ਲੋਕ ਉੱਥੇ ਆਉਂਦੇ ਆ, ਤੇ ਕਾਫੀ ਪੈਸਾ ਵੀ ਤੇ ਇਕੱਠਾ ਹੁੰਦਾ ਹੀ ਹੋਊਗਾ। ਤੇ ਇਹ ਨਹੀਂ ਲੱਗਦਾ ਤੁਹਾਨੂੰ ਵੀ ਇਹ ਪਾਸਟਰ ਜਿਹੜੇ ਆਪਣੀਆਂ ਦੁਕਾਨਾਂ ਚਲਾਉਣ ਕਰਕੇ ਸਾਰਾ ਕੁਝ ਫੰਡ ਕਰਦੇ ਆ?
ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਕਿਸ ਜਗ੍ਹਾ ਤੇ ਪੈਸਾ ਇਕੱਠਾ ਨਹੀਂ ਹੁੰਦਾ? ਹਿੰਦੂ ਧਰਮ ਦੇ ਬੜੇ ਬੜੇ ਤੀਰਥ ਸਥਾਨ ਨੇ, ਆਪਣੇ ਸਿੱਖ ਧਰਮ ਦੇ ਬੜੇ ਬੜੇ ਵੱਡੇ ਗੁਰਦੁਆਰਾ ਸਾਹਿਬ ਨੇ, ਚਰਚ, ਸਿਰਫ ਚਰਚਾਂ ਨੂੰ ਹੀ ਤੁਸੀਂ ਟਾਰਗੇਟ ਕਿਉਂ ਕਰਦੇ ਜੀ? ਕਿ ਮੰਦਰਾਂ ਦੇ ਵਿੱਚ ਸ਼੍ਰੀ ਵੈਸ਼ਨੋ ਦੇਵੀ ਦੇ ਉੱਤੇ ਅਤੇ ਅਕਸ਼ਰਧਾਮ ਦੇ ਉੱਤੇ, ਹੋਰਨਾਂ ਵੱਡੇ ਵੱਡੇ ਆਪਣੇ ਸਾਊਥ ਵਿੱਚ ਇੰਨੇ ਮੰਦਿਰ ਨੇ ਜਿਨ੍ਹਾਂ 'ਚ ਕਰੋੜਾਂ ਦੇ ਹਿਸਾਬ ਨਾਲ ਸੋਨਾ ਚੜ੍ਹਦਾ ਵਾ। ਸ਼੍ਰੀ ਹਰਿਮੰਦਰ ਸਾਹਿਬ ਜਿਹੜੇ ਨੇ ਪਵਿੱਤਰ ਸਥਾਨ ਵਾ, ਉੱਥੇ ਲੱਖਾਂ ਕਰੋੜਾਂ ਰੁਪਈਆ, ਅਰਬਾਂ ਲੋਕੀ ਗੁਪਤ ਦਾਨ ਕਰ ਜਾਂਦੇ ਨੇ। ਤੇ ਸਿਰਫ ਈਸਾਈਆਂ ਨੂੰ ਕਿਉਂ ਟਾਰਗੇਟ ਬਣਾਉਂਦੇ ਜੀ ਤੁਸੀਂ ਬਾਰ-ਬਾਰ?
ਨਹੀਂ,
ਵੀ ਸਾਡੇ ਹੀ ਚੜ੍ਹਾਵਾ ਚੜ੍ਹਦਾ, ਤੁਹਾਡੇ ਨਹੀਂ ਚੜ੍ਹਦਾ ਚੜ੍ਹਾਵਾ?
ਟਾਰਗੇਟ ਨਹੀਂ ਕਰਦੇ ਆਪਾਂ, ਟਾਰਗੇਟ ਨਹੀਂ ਕਰਦੇ ਕਿਸੇ ਨੂੰ, ਕਿਉਂਕਿ ਆਪਾਂ ਸਭ ਧਰਮ ਦਾ ਸਤਿਕਾਰ ਕਰਦੇ ਹਾਂ। ਪਰ ਇਹ ਈਸਾਈ ਧਰਮ ਦਾ ਹੀ ਰੌਲਾ ਕਿਉਂ ਪੈਂਦਾ ਵਾ? ਬਾਕੀ ਧਰਮਾਂ ਦਾ ਰੌਲਾ ਕਿਉਂ ਨਹੀਂ ਪੈ ਰਿਹਾ?
ਦੇਖੋ ਜੀ, ਇਹ ਸਿਰਫ ਟਾਰਗੇਟ ਬਣਾਉਂਦੇ ਨੇ ਈਸਾਈ ਧਰਮ ਨੂੰ ਟਾਰਗੇਟ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਈਸਾਈ ਮਸੀਹ ਲੋਕਾਂ ਕੋਲ ਡਰਦੇ ਕਿਉਂ ਪਏ ਨੇ? ਅਸੀਂ ਕੀ ਕਰਦੇ ਪਏ ਹਾਂ? ਅਸੀਂ ਤੇ ਲੋਕਾਂ ਦੇ ਵਿੱਚ ਖੁਦਾ ਦਾ ਸ਼ੁਭ ਸਮਾਚਾਰ ਸੁਣਾ ਰਹੇ ਹਾਂ, ਪ੍ਰਚਾਰ ਕਰਦੇ ਪਏ ਹਾਂ। ਪਰ ਪ੍ਰਚਾਰ ਕਰਨ ਦਾ ਸਭ ਨੂੰ ਅਧਿਕਾਰ ਆ, ਕੋਈ ਵੀ ਪ੍ਰਚਾਰ ਕਰ ਸਕਦਾ ਵਾ। ਅਸੀਂ ਕਿਸੇ ਨੂੰ ਮਨ੍ਹਾ ਨਹੀਂ ਕਰਦੇ ਹੈਗੇ। ਤੇ ਜੇ ਦੂਸਰੇ ਧਰਮਾਂ ਨੂੰ ਆਪਣਾ ਪ੍ਰਚਾਰ ਕਰਨ ਦਾ ਅਧਿਕਾਰ ਵਾ, ਤੇ ਈਸਾਈ ਧਰਮ ਨੂੰ ਵੀ ਆਪਣਾ ਮੌਲਿਕ ਅਧਿਕਾਰ ਆ ਕਿ ਡੈਮੋਕ੍ਰੇਸੀ ਵਾਲਾ ਦੇਸ਼ ਆ, ਹਰ ਧਰਮ ਜਿਹੜਾ ਆਪਣਾ ਪ੍ਰਚਾਰ ਕਰ ਸਕਦਾ, ਆਪਣੀ ਗੱਲ, ਆਪਣੇ ਪਰਮੇਸ਼ਵਰ ਦੀ ਗੱਲ ਜਿਹੜੀ ਆ ਰੱਖ ਸਕਦਾ ਵਾ। ਕਿਸੇ ਨੂੰ ਕੋਈ ਰੋਕ ਨਹੀਂ ਸਕਦਾ, ਕੋਈ ਜ਼ਬਰਦਸਤੀ ਨਹੀਂ ਕਰ ਸਕਦਾ।
ਤੁਸੀਂ ਅਖੀਰ ਵਿੱਚ ਕੀ ਕਹਿਣਾ ਚਾਹੁੰਦੇ ਜੇ, ਕੀ ਸੰਦੇਸ਼ ਦੇਣਾ ਚਾਹੁੰਦੇ ਜੇ ਲੋਕਾਂ ਨੂੰ ਕਿ ਕੀ ਕਰਨਾ ਚਾਹੀਦਾ? ਦੇਖੋ, ਜਿਹੜਾ ਜ਼ੁਲਮ ਆ, ਉਹਦੀ ਸਜ਼ਾ ਉਹ ਤੇ ਮਿਲਣੀ ਮਿਲਣੀ ਆ, ਹਰ ਕੋਈ ਜਿਹੜਾ ਵੀ ਕਰੇਗਾ ਉਹਨੂੰ ਤੇ ਮਿਲਣੀ ਮਿਲਣੀ ਆ। ਤੇ ਤੁਹਾਡੇ ਕੀ ਵਿਚਾਰ ਹੈ, ਕੀ ਕਹਿਣਾ ਚਾਹੁੰਦੇ ਜੇ ਤੁਸੀਂ ਲੋਕਾਂ ਨੂੰ?
ਮੈਂ ਇਹ ਕਹਿਣਾ ਚਾਹੁੰਦਾ ਕਿ ਅਗਰ ਪ੍ਰੋਫਟ ਬਜਿੰਦਰ ਜੀ ਨੇ ਗੁਨਾਹ ਕੀਤਾ ਵਾ, ਅਗਰ ਉਹ ਗੁਨੇਗਾਰ ਨੇ
ਨਹੀਂ, ਅਗਰ ਨਹੀਂ ਕੀਤਾ, ਉਹ ਤੇ ਪਰ ਸਾਬਤ ਹੋ ਗਿਆ ਨਾ, ਅਗਰ ਵਾਲੀ ਤੇ ਗੱਲ ਹੀ ਨਹੀਂ ਨਾ ਰਹਿ ਗਈ।
ਦੇਖੋ ਜੀ, ਉਹ ਮੈਂ ਪਹਿਲੇ ਹੀ ਕਲੀਅਰ ਕਰ ਚੁੱਕਿਆ ਕਿ ਇਹ ਜਲਦਬਾਜ਼ੀ ਵਿੱਚ ਹੋਇਆ ਵਾ। ਉਹਦੇ ਬਾਰੇ ਦੁਬਾਰਾ ਅਪੀਲ ਕੀਤੀ ਜਾ ਰਹੀ ਹੈ। ਉਹਨਾਂ ਦੀ ਮਿਨਿਸਟਰੀ ਵੱਲੋਂ ਦੁਬਾਰਾ ਅਪੀਲ ਕੀਤੀ ਜਾ ਰਹੀ ਹੈ। ਅਪੀਲ ਕਰਨ ਤੋਂ ਬਾਅਦ ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ। ਅਗਰ ਦੁਬਾਰਾ ਵੀ ਉਹ ਗੁਨੇਗਾਰ ਪਾਉਂਦੇ ਨੇ, ਅਗਰ ਗੁਨੇਗਾਰ ਪਾਏ ਗਏ ਨੇ ਹੁਣ, ਜੇ ਦੁਬਾਰਾ ਵੀ ਪਾਏ ਜਾਂਦੇ ਨੇ, ਤੇ ਉਹਦੀ ਸਜ਼ਾ ਉਹਨਾਂ ਨੂੰ ਭੁਗਤਣੀ ਪਏਗੀ। ਅਗਰ ਉਹਨਾਂ ਨੂੰ ਬੇਗੁਨਾਹ ਨੂੰ ਸਜ਼ਾ ਦਿੱਤੀ ਗਈ ਆ ਜਲਦਬਾਜ਼ੀ ਕਿਸੇ ਏਜੰਸੀਆਂ ਦੇ ਚੱਕਰ ਦੇ ਵਿੱਚ, ਕਿਸੇ ਸਲੀਪਰ ਸੈੱਲਾਂ ਦੇ ਸ਼ੜਯੰਤਰ ਦੇ ਵਿੱਚ ਰਚ ਕੇ ਸਜ਼ਾ ਦਿੱਤੀ ਗਈ ਆ, ਤੇ ਜਿਸ ਨੇ ਵੀ ਉਹਨਾਂ ਨੂੰ ਸਜ਼ਾ ਸੁਣਾਈ ਆ ਤੇ ਜਿਹਦੇ ਕਹਿਣ ਤੇ ਸਜ਼ਾ ਹੋਈ ਆ, ਉਹਨਾਂ ਦੋਨਾਂ ਨੂੰ ਪਰਮਾਤਮਾ ਵੇਖੇਗਾ, ਉਹਨਾਂ ਦਾ ਲੇਖਾ ਉਹਨਾਂ ਨੂੰ ਦੇਣਾ ਹੀ ਪਵੇਗਾ।
ਤੁੰਗ ਸਾਹਿਬ, ਤੁਸੀਂ ਕਹਿੰਦੇ ਕਿ ਉੱਥੇ ਵਿੱਚ ਚਰਚਾਂ ਦੇ ਸਲੀਪਰ ਸੈੱਲ ਕੰਮ ਕਰਦੇ ਆ, ਜੇ ਪਾਸਟਰ ਇੰਨੀਆਂ ਬਿਮਾਰੀਆਂ ਠੀਕ ਕਰਦੇ, ਉਹਨਾਂ ਦੇ ਸਲੀਪਰ ਸੈੱਲਾਂ ਨੂੰ ਫੜਿਆ ਕਿਉਂ ਨਹੀਂ ਜਾਂਦਾ? ਕਿ ਉਹ ਪਾਸਟਰ ਸਲੀਪਰ ਸੈੱਲ ਨੂੰ ਨਹੀਂ ਫੜ ਸਕਦੇ? ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਇੱਥੇ ਮੇਰੇ ਸਲੀਪਰ ਸੈੱਲ ਵੀ ਕੰਮ ਕਰ ਰਹੇ ਆ?
ਦੇਖੋ ਜੀ, ਜਦੋਂ ਆਹ ਜਿਹੜਾ ਸਮਾਂ ਚੱਲ ਰਿਹਾ, ਰੋਜ਼ਿਆਂ ਦਾ ਸਮਾਂ ਚੱਲ ਰਿਹਾ। ਜੀ। ਜਦੋਂ ਪ੍ਰਭੂ ਯਿਸੂ ਮਸੀਹ ਜੀ ਰੋਜ਼ਿਆਂ ਦੇ ਸਮੇਂ ਦੇ ਵਿੱਚ ਪ੍ਰਾਰਥਨਾ ਕਰਦੇ ਪਏ ਸੀ, ਰੋਜ਼ਾ ਪ੍ਰਾਰਥਨਾ ਕਰਦੇ ਪਏ ਸੀ ਪਹਾੜ ਦੇ ਉੱਪਰ ਜਾ ਕੇ, ਉੱਥੇ ਸ਼ੈਤਾਨ ਨੇ ਆ ਕੇ ਪ੍ਰਭੂ ਨੂੰ ਵੀ ਅਜ਼ਮਾਉਣ ਦੀ ਕੋਸ਼ਿਸ਼ ਕੀਤੀ। ਤੇ ਸ਼ੈਤਾਨ ਹਰ ਜਗ੍ਹਾ ਹੁੰਦੇ ਆ, ਸ਼ੈਤਾਨੀ ਲੋਕ ਹਰ ਜਗ੍ਹਾ ਹੁੰਦੇ ਆ। ਉਹਨਾਂ ਦਾ ਕੰਮ ਆਪਣਾ ਕੰਮ ਕਰਨਾ, ਔਰ ਪਰਮੇਸ਼ਰ ਹੁੰਦਾ, ਪਰਮੇਸ਼ਰ ਦਾਸ ਹੁੰਦਾ ਵਾ ਜਿਹੜਾ, ਪਰਮੇਸ਼ਰ ਦਾ ਕੰਮ ਹੁੰਦਾ ਆਪਣਾ ਕੰਮ ਕਰਨਾ, ਤੇ ਸ਼ੈਤਾਨ ਦਾ ਕੰਮ ਹੁੰਦਾ ਆਪਣਾ ਕੰਮ ਕਰਨਾ। ਤੇ ਜਿਹੜੇ ਲੋਕ ਸ਼ੈਤਾਨੀ, ਉਹਨਾਂ ਨੇ ਸ਼ੈਤਾਨ ਦਾ ਹੀ ਸਾਥ ਦੇਣਾ ਤੇ ਸ਼ੈਤਾਨੀ ਕੰਮ ਹੀ ਕਰਨੇ ਆ।
ਤੁਹਾਨੂੰ ਲੱਗਦਾ ਵੀ ਇਸ 21ਵੀਂ ਸਦੀ ਜਾਣ ਡਈ ਆ, ਇਹ 'ਚ ਸ਼ੈਤਾਨ ਇੰਨੇ ਹੈਗੇ ਨੇ ਵੀ ਲੋਕਾਂ ਨੂੰ ਚੰਬੜ ਜਾਂਦੇ ਆ, ਹੈਗੇ ਨੇ?
ਨਹੀਂ, ਮੈਂ ਚੰਬੜਨ ਦੀ ਸ਼ੈਤਾਨ ਇਹ ਨਹੀਂ ਗੱਲ। ਨਹੀਂ। ਸ਼ੈਤਾਨ ਆਹ ਜਿਹੜੇ ਬੰਦੇ ਹਰ ਧਰਮ ਦੇ ਵਿੱਚ ਜਿਹੜੇ ਆ ਰੇਪਿਸਟ ਬੈਠੇ ਨੇ, ਜਿਹੜੇ ਪਾਪ ਕਰਦੇ ਨੇ, ਗੰਦ ਪਾਉਂਦੇ, ਇਹ ਸਾਰੇ ਸ਼ੈਤਾਨ ਦੇ ਕੰਮ ਆ, ਇਹ ਰੱਬ ਦਾ ਕੰਮ ਥੋੜ੍ਹੀ ਆ। ਇਹ ਸ਼ੈਤਾਨ ਦੇ ਲੋਕ ਨੇ ਸਾਰੇ। ਔਰ ਜਿਹੜਾ ਬੰਦਾ ਰੱਬ ਦਾ ਕੰਮ ਵਾਲਾ, ਉਹ ਤੇ ਇਦਾਂ ਦੇ ਰੇਪ ਵਾਲੇ ਚੱਕਰ ਦੇ ਵਿੱਚ ਜਾਂ ਇਦਾਂ ਦੇ ਘਿਨਾਉਣੇ ਕੰਮ ਜਿਹੜੇ ਆ ਗੁਰੂ ਘਰ ਦੇ ਵਿੱਚ ਜਾਂ ਜਿੱਥੇ ਪਰਮਾਤਮਾ, ਜਿੱਥੇ ਲੋਕੀ ਆਪਣੀ ਉਮੀਦ ਦੇ ਨਾਲ, ਬੜੀ ਆਸ ਨਾਲ ਜਾਂਦੇ ਨੇ, ਸ਼ਰਧਾ ਨਾਲ ਜਾਂਦੇ ਨੇ, ਉੱਥੇ ਤੇ ਇਹੋ ਜਿਹੇ ਲੋਕੀ ਕੋ ਕੋ ਡਰਦੇ ਨੇ ਮੈਂ ਇਹੋ ਜਿਹੇ ਪਾਪ ਕਰਨ ਤੋਂ। ਅਗਰ ਕੋਈ ਕਰਦਾ ਵਾ ਤੇ ਉਹ ਸ਼ੈਤਾਨ ਦੇ ਬੰਦੇ ਨੇ। ਸ਼ੈਤਾਨ ਹਰ ਹੈਗਾ ਵਾ, ਤਾਂ ਹੀ ਤੇ ਪਾਪ ਹੋ ਰਿਹਾ ਵਾ।
ਇਹ ਐਂਡ ਵਿੱਚ ਕੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੋਗੇ ਕਿ ਆਪਸੀ ਭਾਈਚਾਰਾ ਵੀ ਬਣਿਆ ਕਾਇਮ ਰਹਿਣਾ ਚਾਹੀਦਾ, ਇਹਦੇ ਬਾਰੇ ਕੀ ਲਾਸਟ ਲਫ਼ਜ਼ਾਂ 'ਚ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਮੈਂ ਤੇ ਇੱਕੋ ਗੱਲ ਕਹਿਣਾ ਚਾਹੁੰਦਾ, ਹਰ ਧਰਮ ਨੂੰ ਇਹ ਗੱਲ ਬੇਨਤੀ ਕਰਾਂਗਾ ਕਿ ਅਗਰ ਜੇ ਕੋਈ ਗੁਨਹਗਾਰ ਗੁਨਾਹ ਕਰਦਾ ਵਾ, ਉਹਨੂੰ ਉਹਦੇ ਕੀਤੇ ਦੀ ਸਜ਼ਾ ਮਿਲਣੀ ਚਾਹੀਦੀ ਆ, ਉਹਨੂੰ ਮਿਲਦੀ ਪਈ ਆ, ਉਹਦੇ ਵਾਸਤੇ ਨਿਆਇਆਲੇ ਬੈਠਾ ਦਾ ਵਾ, ਮਾਣਯੋਗ ਅਦਾਲਤਾਂ ਬੈਠੀਆਂ ਨੇ। ਔਰ ਇੱਕ ਬੰਦੇ ਦੀ ਕੀਤੀ ਹੋਈ ਸਜ਼ਾ ਜਿਹੜੀ ਆ, ਪੂਰੀ ਕੌਮ ਨੂੰ ਨਹੀਂ ਦੇਣੀ ਚਾਹੀਦੀ। ਕਿਸੇ ਵੀ ਧਰਮ ਨੂੰ ਬਦਨਾਮ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਰੇ ਧਰਮ ਦਾ ਅਸੀਂ ਸਤਿਕਾਰ ਕਰਦੇ ਹਾਂ ਤੇ ਸਾਡੇ ਵੀ ਧਰਮ ਦਾ ਸਤਿਕਾਰ ਜਿਹੜਾ ਵਾ, ਉਹ ਸਾਡੇ ਮਨਾਂ ਵਿੱਚ ਵਾ ਤੇ ਉਹਨੂੰ ਠੇਸ ਨਾ ਪਹੁੰਚਾਈ ਜਾਵੇ। ਬਾਕੀ ਜਿੰਨਾ ਵੀ ਤੁਸੀਂ ਮਸੀਹ ਦੇ ਪ੍ਰਚਾਰ ਨੂੰ ਰੋਕੋਗੇ, ਅੱਜ ਤੁਸੀਂ ਵੇਖ ਹੀ ਲਿਆ, ਲੱਖਾਂ ਦੀ ਤਾਦਾਦ ਨਾਲ, ਕਰੋੜਾਂ ਦੀ ਤਾਦਾਦ ਨਾਲ ਲੋਕ ਜੁੜ ਰਹੇ ਆ। ਤੁਸੀਂ 2030 ਤੱਕ ਵੇਖ ਲਿਓ, ਅੱਜ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਮਸੀਹ ਦੇਸ਼ ਜਿਹੜਾ, ਕ੍ਰਿਸਚਨ ਦੇਸ਼ ਆ, ਉਹ ਹੈਗਾ ਵਾ ਅਮਰੀਕਾ ਹੈਗਾ ਵਾ, ਠੀਕ ਹੈ ਜੀ। ਔਰ 2030 ਤੱਕ ਜਿੱਥੇ ਸਭ ਤੋਂ ਜ਼ਿਆਦਾ ਪਾਬੰਦੀ ਲਗਾਈ ਗਈ ਹੈ ਚੀਨ ਦੇ ਵਿੱਚ ਮਸੀਹ ਧਰਮ ਦੇ ਉੱਤੇ, ਔਰ 2030 ਤੱਕ ਸਭ ਤੋਂ ਵੱਡਾ ਦੇਸ਼ ਜਿਹੜਾ ਵਾ, ਈਸਾਈ ਦੇਸ਼ ਜਿਹੜਾ, ਉਹ ਚੀਨ ਬਣੇਗਾ। ਜਿੰਨੀ ਜ਼ਿਆਦਾ ਤੁਸੀਂ ਇਸ ਜਗ੍ਹਾ ਤੇ ਪਾਬੰਦੀ ਲਗਾਓਗੇ, ਓਨਾ ਜ਼ਿਆਦਾ ਖੁਦਾ ਦਾ ਕੰਮ ਉੱਥੇ ਵਧੇਗਾ। ਦੇਖੋ, ਸਾਨੂੰ ਕੋਈ ਇਤਰਾਜ਼ ਨਹੀਂ ਆ। ਅਸੀਂ ਪਤਾ ਨਹੀਂ ਸਾਡੇ ਪ੍ਰਚਾਰ ਦੇ ਉੱਤੇ ਕਿਉਂ ਇਤਰਾਜ਼ ਕੀਤੇ, ਕਿਉਂ ਕਿੰਤੂ ਪਰੰਤੂ ਕੀਤੇ ਯਾਰ। ਅਸੀਂ ਦੇਖੋ, ਯੂਰਪ ਦੇਸ਼ ਜਿਹੜੇ ਨੇ, ਕ੍ਰਿਸਚਨ ਕੰਟਰੀਆਂ ਹੈਗੀਆਂ ਨੇ, USA Christian country, Canada Christian country, England Christian country, Europe ਸਾਰਾ ਕ੍ਰਿਸਚਨ ਕੰਟਰੀ। ਉੱਥੇ ਗੁਰਦੁਆਰਾ ਸਾਹਿਬ ਬਣਾਉਣ ਵਾਸਤੇ ਸਥਾਨ ਦਿੱਤਾ ਜਾ ਰਿਹਾ, ਮੰਦਿਰ ਬਣਾਉਣ ਵਾਸਤੇ ਜਗ੍ਹਾ ਦਿੱਤੀ ਜਾ ਰਹੀ ਆ। ਤੇ ਅਸੀਂ ਤਾਂ ਕਦੀ ਕੋਈ ਇਤਰਾਜ਼ ਕੀਤਾ ਨਹੀਂ ਹੈ। ਲੇਕਿਨ ਇੱਥੇ ਜਦੋਂ ਕੋਈ ਪਾਸਟਰ ਉੱਠਦਾ ਵਾ ਜਾਂ ਕੋਈ ਚਰਚ ਬਣਦਾ ਵਾ, ਉਦੋਂ ਯਕਦਮ ਸਾਰਿਆਂ ਨੂੰ ਬਵਾਲ ਪੈ ਜਾਂਦਾ ਵਾ। ਉਹ ਲਿਖਿਆ ਹੁੰਦਾ ਪਿੱਛੇ ਟਰੈਕਟਰਾਂ ਦੇ, ਗੋਰੇ ਅੜੇ ਸੀ ਤੇ ਝੜੇ ਸੀ। ਉਹ ਯਾਰ, ਜੇ ਝੜ ਗਏ ਸੀ ਤੇ ਹੁਣ ਤੁਸੀਂ 25-25, 30-30 ਲੱਖ ਰੁਪਈਆ ਲਾ ਕੇ ਤੇ ਉਹ ਤੇ ਉਹਨਾਂ ਦੇ ਮਗਰ ਕੀ ਕਰਨ ਜਾਣ ਡੇ? ਉੱਥੇ ਈਸਾਈ ਦੇਸ਼ਾਂ ਵਿੱਚ ਜਾ ਰਹੇ, ਉੱਥੇ ਤੁਹਾਡਾ ਧਰਮ ਪਰਿਵਰਤਨ ਨਹੀਂ ਹੋਣ ਡਿਆ, ਇੱਥੇ ਤੁਹਾਡਾ ਧਰਮ ਪਰਿਵਰਤਨ ਹੋਈ ਜਾਣ ਡਿਆ। ਇਹ ਸਾਰੇ ਪ੍ਰੋਪਗੈਂਡੇ ਨੇ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖੋ ਔਰ ਕਿਸੇ ਵੀ ਧਰਮ ਦਾ ਨਿਰਾਦਰ ਨਾ ਕਰੋ, ਸਾਰੇ ਧਰਮ ਦਾ ਸਤਿਕਾਰ ਕਰੋ, ਇੱਕ ਦੂਜੇ ਦੇ ਧਰਮ ਦਾ ਸਤਿਕਾਰ ਕਰੋ, ਕਿਸੇ ਤੇ ਕਿੰਤੂ ਪਰੰਤੂ ਨਹੀਂ ਚੁੱਕਣੀ। ਜਿਹੜਾ ਬੰਦਾ ਗੁਨਹਗਾਰ ਆ, ਜਿਹੜਾ ਪਾਪ ਕਰੇਗਾ, ਉਹਨੂੰ ਉਹਦੀ ਸਜ਼ਾ ਜਿਹੜੀ ਆ ਉਹ ਬਣਦੀ ਮਿਲੇਗੀ।
Thank you ਜੀ, ਸਮਾਂ ਦੇਣ ਲਈ ਧੰਨਵਾਦ ਜੀ।
ਧੰਨਵਾਦ।